ਤੇਰੇ ਸਾਹਾਂ ਨੂੰ ਉਹ ਚਲਾ ਰਿਹਾ ਹੈ। ਤੇ ਹੱਦ ਹੋ ਗਈ ਕਿ ਤੂੰ ਬੈਠ ਕਰਕੇ ਉਸੇ ਪ੍ਰਮਾਤਮਾ ਦੇ ਉੱਪਰ ਤੂੰ ਡਿਬੇਟ ਕਰੀ ਜਾਵੇਂ ਤੇ ਉਹਨਾਂ ਦੇ ਉੱਪਰ ਤੂੰ ਵਿਚਾਰਾਂ ਥੋਪੀ ਜਾਵੇਂ ਆਪਣੀਆਂ। ਜਾਣੀ ਨਾ ਜਾਈ ਤਾ ਕੀ ਗਾਤ, ਪਰਮੇਸ਼ਰ ਵਾਹਿਗੁਰੂ ਦੀ ਕੋਈ ਗਤ ਨੂੰ ਨਹੀਂ ਸਮਝ ਸਕਦਾ। ਸਤਿਗੁਰੂ ਕਹਿੰਦੇ, ਕਹਾਂ ਭਿਖਾਰੋ ਹਉ ਕਰ ਚਤੁਰਾਈ, ਬਿਸਮਨ ਬਿਸਮੇ ਕਹਿਨ ਕਹਾਤ। ਆਪਣੀ ਅਕਲ ਦਾ ਤੂੰ ਜ਼ੋਰ ਲਾ ਲਾ ਜਿੰਨਾ ਤੇਰੇ ਕੋਲੋਂ ਲੱਗਦਾ ਹੈ। ਬਹੁਤਿਆਂ ਦਾ ਲੱਗਾ ਪਿਆ ਹੈ ਅੱਜ। ਸਤਿਗੁਰੂ ਜੀ ਦੇ ਬਚਨ ਨੇ, ਕਹਿੰਦੇ ਤੂੰ ਆਪਣੀ ਅਕਲ ਦਾ ਜ਼ੋਰ ਲਾ ਲੈ ਤੇ ਉਹ ਪ੍ਰਮਾਤਮਾ ਕਿੱਥੋਂ ਤੱਕ ਵੀ, ਕਹਿਣ ਲੱਗੇ ਤੂੰ ਨਿਗਾਹ ਮਾਰ ਕਰਕੇ ਵੇਖ ਲੈ, ਜਿਹੜਾ ਮਨੁੱਖ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਬਿਆਨ ਕਰਨ ਦਾ ਯਤਨ ਕਰਦਾ ਏ ਨਾ, ਕਹਿਣ ਲੱਗੇ ਉਹ ਪੂਰਾ ਬਿਆਨ ਨਹੀਂ ਕਰ ਸਕਦਾ, ਉਹ ਹੈਰਾਨ ਹੋ ਜਾਂਦਾ ਏ। ਏਡੀਆਂ ਵੱਡੀਆਂ ਸਤਿਗੁਰੂ ਤੁਸੀਂ ਰਹਿਮਤਾਂ ਵਰਤਾਈਆਂ, ਇਹੋ ਇਹੋ ਜਿਹੇ ਕੌਤਕ ਕੀਤੇ ਸਤਿਗੁਰੂ ਤੁਸੀਂ। ਤੁਸੀਂ ਸਤਿਗੁਰੂ ਪਾਤਸ਼ਾਹ ਜੀ ਦਰਖਤਾਂ ਦੇ ਨਾਲੋਂ ਚਾਹੋ ਤੇ ਮਠਿਆਈਆਂ ਝਾੜ ਦਿੰਦੇ ਹੋ, ਤੁਸੀਂ ਚਾਹੋ ਤੇ ਖੱਟੇ ਹੋਏ ਰੀਠਿਆਂ ਨੂੰ ਮਿੱਠੇ ਕਰ ਦਿੰਦੇ ਹੋ, ਤੁਸੀਂ ਆਪਣਾ ਹੱਥ ਉੱਪਰ ਨੂੰ ਕਰਦੇ ਹੋ ਤੇ ਸਤਿਗੁਰੂ ਆਉਂਦਾ ਹੋਇਆ ਪੱਥਰ ਰੋਕ ਦਿੰਦੇ ਹੋ, ਤੁਸੀਂ ਮੁਰਦਿਆਂ ਦੇ ਵਿੱਚ ਜਾਨ ਭਰ ਦਿੰਦੇ ਹੋ। ਸਤਿਗੁਰੂ ਗਿਆ ਹੋਇਆਂ ਨੂੰ ਆਵਾਜ਼ ਮਾਰਦੇ ਤੇ ਉੱਠ ਕਰਕੇ ਖੜੇ ਹੋ ਜਾਂਦੇ ਨੇ। ਬਲਦੇ ਹੋਏ ਭੱਠਾਂ ਵਿੱਚ ਬੈਠਿਆਂ ਨੂੰ ਤੁਸੀਂ ਸੇਕ ਨਹੀਂ ਲੱਗਣ ਦਿੰਦੇ। ਸਤਿਗੁਰੂ, ਇਹ ਗੱਲਾਂ ਸਾਡੀ ਸਮਝ ਤੋਂ ਪਰੇ ਨੇ, ਫਿਰ ਅਸੀਂ ਕੇਵਲ ਤੇ ਕੇਵਲ ਉਹਨੂੰ ਨਮਸਕਾਰ ਹੀ ਕਰ ਸਕਦੇ ਹਾਂ ਹੱਥ ਜੋੜ ਕਰਕੇ। ਕਹਾਂ ਪਖਾਰੋ ਹਉ ਕਰ ਚਤੁਰਾਈ, ਕਿੰਨੀ ਕੁ ਵਿਖਾਵਾਂਗੇ ਚਤੁਰਾਈ ਕਰਕੇ, ਕਿੰਨਾ ਕੁ ਅਕਲ ਦਾ ਜ਼ੋਰ ਲਾ ਲਵਾਂਗੇ ਆਪਣਾ। ਇੱਥੇ ਤਾਂ ਸਤਿਗੁਰੂ ਕਹਿੰਦੇ, ਗਣ ਗੰਧਰਵ ਸਿੱਧ ਅਰ ਸਾਧਕ ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ ਚਤੁਰ ਵੇਦ ਉਚਰਤ ਦਿਨ ਰਾਤ। ਪਰਮਾਤਮਾ ਦੀ ਵਡਿਆਈ ਤਾਂ ਭਾਈ ਸ਼ਿਵ ਜੀ ਦੇ ਸੇਵਕ, ਦੇਵਤਿਆਂ ਦੇ ਰਾਗੀ, ਕਰਾਮਾਤੀ ਜੋਗੀ, ਵੱਡੇ ਤੋਂ ਵੱਡੇ ਦੇਵਤੇ ਉਸ ਪਰਮੇਸ਼ਰ ਦੀ ਮਹਿਮਾ ਨੂੰ ਗਾਉਂਦੇ ਨੇ। ਪਰ ਤੂੰ ਉਹਦੀ ਕਿਰਪਾ ਦੇ ਨਾਲ ਹੀ ਜਨਮ ਮਿਲਿਆ ਤੇ ਆਣ ਕਰਕੇ ਉਸੇ ਪ੍ਰਮਾਤਮਾ ਦੇ ਉੱਪਰ ਹੀ ਸਵਾਲ ਚੁੱਕਣ ਲੱਗ ਪਿਆ, ਮਨ ਮੂਰਖ ਬਣ ਗਿਆ। ਪਰਮੇਸ਼ਰ ਨੂੰ ਨਮਸਕਾਰ ਹੀ ਕਰਿਆ ਕਰ, ਉਹਦੇ ਉੱਪਰ ਐਵੇਂ ਉਂਗਲਾਂ ਨਾ ਚੁੱਕਿਆ ਕਰ। ਜੇ ਇਸ ਤੂੰ ਮੱਤ ਦੇ ਵਿੱਚ ਪੈ ਗਿਆ, ਏਦਾਂ ਕਰਦਿਆਂ ਕਰਦਿਆਂ ਜ਼ਿੰਦਗੀ ਨਿਕਲ ਜਾਣੀ ਹੈ ਸਾਰੀ। ਕਈਆਂ ਦੇ ਤੂੰ ਕਹਿਣਾ ਮੈਂ ਭਰਮ ਭੁਲੇਖੇ ਦੂਰ ਕਰਨੇ ਆ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ। ਆਪਣੇ ਜੀਵਨ ਸਵਾਰ ਲਈਏ, ਆਪਣੇ ਜੀਵਨ ਦੇ ਵੱਲ ਧਿਆਨ ਮਾਰ ਕਰਕੇ ਦੇਖੀਏ, ਕਿਉਂਕਿ ਕਿਸੇ ਤੋਂ ਤਾਂ ਛੁਪਿਆ ਹੋਵੇਗਾ। ਸਾਨੂੰ ਸਾਰਿਆਂ ਨੂੰ ਆਪੋ ਆਪਣੇ ਜੀਵਨ ਦਾ ਪਤਾ ਹੈ ਕਿ ਅਸੀਂ ਕਿੱਥੇ ਕੁ ਖੜੇ ਆ, ਸਤਿਗੁਰਾਂ ਨੇ ਸਾਨੂੰ ਕਿਹੜਾ ਜੀਵਨ ਕਿਹਾ ਹੈ, ਪਰ ਅਸੀਂ ਕਿਹੋ ਜਿਹਾ ਜੀਵਨ ਜੀ ਰਹੇ ਹਾਂ। ਬਾਹਰਲਾ ਭੇਖ ਪਾ ਕਰਕੇ ਅਸੀਂ ਕਿਸੇ ਨੂੰ ਅਸੀਂ ਵਿਖਾ ਸਕਦੇ ਆ, ਪਰ ਅੰਦਰ ਤੋਂ ਅਸੀਂ ਸਾਰੇ ਜਾਣਦੇ ਆ। ਇਸ ਕਰਕੇ ਸਤਿਗੁਰੂ ਕਹਿੰਦੇ, ਭਲਿਆ, ਕਿਸੇ ਦੇ ਭਰਮ ਭੁਲੇਖੇ ਕੱਢਣ ਤੋਂ ਪਹਿਲਾਂ ਆਪਣੇ ਭੁਲੇਖੇ ਕੱਢ, ਆਪ ਜੁੜ ਗੁਰੂ ਕੇ ਚਰਨਾਂ ਦੇ ਨਾਲ। ਜਿਨ੍ਹਾਂ ਦਾ ਜੀਵਨ ਸਵਰ ਜਾਂਦਾ ਹੈ ਨਾ, ਉਹ ਫਿਰ ਕਿਸੇ ਨੂੰ ਬੋਲ ਕਰਕੇ ਨਹੀਂ ਦੱਸਦੇ। ਉਹਨਾਂ ਦਾ ਜੀਵਨ ਹੀ ਇਦਾਂ ਦਾ ਬਣ ਜਾਂਦਾ ਹੈ, ਉਹਨਾਂ ਦਾ ਜੀਵਨ ਹੀ ਕਈਆਂ ਦੇ ਭਰਮ ਭੁਲੇਖੇ ਕੱਢ ਦਿੰਦਾ ਹੈ।